ਇਹ ਡਾਈਂਗ ਵਾਲੇ ਉਹ ਆਂਦੇ, ਅਸੀਂ ਜੀ ਪਚੱਤਰ ਕਰੋੜ ਟੈਕਸ ਦਿੰਨੇ ਆ। ਤਾਂ ਅਸੀਂ ਇੱਕੋ ਗੱਲ ਪੁੱਛੀ, ਜੇ ਪਚੱਤਰ ਕਰੋੜ ਦਿੰਨੇ ਹੋ ਤਾਂ ਤੁਹਾਨੂੰ ਲੋਕਾਂ ਨੂੰ ਮਾਰਨ ਦਾ ਹੱਕ ਬਣ ਗਿਆ? ਤਾਂ ਫੇਰ ਤਾਂ ਆਪਾਂ ਨੂੰ ਅਡਾਨੀ ਤੇ ਅੰਬਾਨੀ ਦਾ ਜਿਉਣ ਹੀ ਨਾ ਦੇਣ, ਉਹ ਤਾਂ ਹਜ਼ਾਰਾਂ ਕਰੋੜ ਟੈਕਸ ਦਿੰਦੇ ਨੇ। ਇੱਕ ਮੁੰਡਾ ਹੈ ਸਤਵਿੰਦਰ ਕੁਮਾਰ, ਇੱਕ ਹਿੰਦੂ ਹੈ, ਇੱਕ ਸਿੱਖ ਹੈ, ਜਿਹੜੇ ਉਹਨਾਂ ਨੂੰ ਕਿਰਾਏ ਦੇ ਮਕਾਨਾਂ ਤੇ ਰੱਖਦੇ, ਸਾਡੇ ਨਾਲ ਧੱਕਾ ਕਰ ਰਹੇ ਨੇ। ਮੈਨੂੰ ਦੱਸੋ, ਆ ਮੈਂ ਤੇ ਲੱਖੇ ਜਾਂ ਸਾਡੀ ਪੂਰੀ ਟੀਮ ਨੇ ਇਹਨੇ ਤੁਹਾਡੇ ਇਲਾਕੇ ਦਾ ਅਸੀਂ ਕੀ ਲੈਣਾ ਵੀ? ਅਸੀਂ ਉਹਨਾਂ ਨੂੰ ਕਿਹਾ, ਉਹਨਾਂ ਨੂੰ ਕਹਿ ਦਿਓ ਜੇ ਤੁਹਾਡੇ ਨਾਲ ਧੱਕਾ ਹੋਇਆ ਅਸੀਂ ਆ ਕੇ ਖੜਾਂਗੇ। ਕੋਈ ਝਾਕ ਕੇ ਵਿਖਾਵੇ ਪੰਜਾਬ ਦੇ ਵਾਸੀ ਵੱਲ। ਆ ਤੁਹਾਡੇ ਵਰਗੇ ਨਾ ਮਾਤਾਵਾਂ, ਤੁਹਾਡੇ ਵਰਗੀਆਂ ਬੁੜੀਆਂ ਪੰਦਰਾਂ ਸਾਲ ਦੇ ਦਿਮਾਗੀ ਤੌਰ ਤੇ ਅਪਾਹਜ ਬੱਚੇ ਨੂੰ ਢੂਈ ਤੇ ਚੱਕੀ ਫਿਰਦੀ ਸੀ। ਪਤਾ ਕਿਉਂ? ਕਿਉਂਕਿ ਕੈਮੀਕਲ ਵਾਲਾ ਪਾਣੀ ਪੀ ਕੇ ਦਿਮਾਗ ਖਰਾਬ ਹੋ ਗਿਆ, ਕੈਂਸਰ ਹੋ ਗਿਆ, ਲੰਗੜਾ ਲੂਲਾ ਹੋ ਗਿਆ, ਮਰਨ ਦੇ ਨੇੜੇ ਆ, ਤੇ ਮਾਂ ਤੋਂ ਪੁੱਤ ਛੱਡਿਆ ਨਹੀਂ ਜਾਂਦਾ। ਨਹੀਂ ਤਾਂ ਚਾਲੀ ਲੱਖ ਲਾ ਕੇ ਤੁਰ ਜਾਓ ਬਾਹਰ। ਆ ਸਾਡੇ ਜਵਾਕ ਹੀ ਬਾਹਰ ਜਾਂਦੇ ਆ, ਜਦੋਂ ਇਹ ਬਾਹਰ ਚਲੇ ਜਾਂਦੇ ਨੇ ਤਾਂ ਬਾਹਰਲੇ ਇੱਧਰ ਆ ਜਾਂਦੇ ਨੇ, ਤਾਂ ਕੀ ਕਰਾਂਗੇ? ਤੁਸੀਂ ਇਕੱਠੇ ਹੋਵੋ ਤੇ ਜੇ ਤੁਹਾਡੀ ਨਹੀਂ ਸੁਣਦੇ ਪਿੰਡ ਵਾਲਿਆਂ ਦੀ ਤਾਂ ਇਲਾਕੇ ਵਾਲੇ ਇਕੱਠੇ ਹੋਵੋ, ਜੇ ਪੂਰੇ ਇਲਾਕੇ ਦੀ ਨਹੀਂ ਸੁਣਦੇ ਤਾਂ ਪੰਜਾਬ ਵਾਲੇ ਇਕੱਠੇ ਹੋਵਾਂਗੇ। ਇਸ ਲਈ ਅਸੀਂ ਆਏ ਆ। ਆ ਤੁਹਾਨੂੰ ਮੈਂ ਦੱਸਾਂ, ਪਾਣੀ ਸੀਗਾ ਕੱਲ ਅਸੀਂ ਇੱਕ ਪੁਲ ਤੇ, ਕਿਹੜਾ ਪੁਲ ਸੀ ਉਹ ਜਿੱਥੇ ਗੰਦ ਪਾ ਰਹੇ ਸੀ? ਨਹੀਂ ਨਹੀਂ, ਜਿੱਥੇ ਉਹ ਪਾ ਰਹੇ ਸੀ ਬਰਾਰੀ ਤੋਂ ਇੱਕ ਸਿੱਧਾ ਨੰਗਲ ਦਾ ਨਾਲਾ ਆਉਂਦਾ ਵਿੱਚ ਪੈਂਦਾ ਨਾ, ਅਸੀਂ ਖੜੇ ਉੱਥੇ ਜਾ ਕੇ ਵੀਡੀਓ ਬਣਾਏ।
ਬਰਾਰੀ, ਬਰਾਰੀ।
ਅੱਜ ਪਾਣੀ ਵਧਾਤਾ ਤੁਹਾਡੇ ਇਹਦੇ ਚ।
ਕੱਲ ਦਾ ਪਾਣੀ ਵੱਧ ਗਿਆ ਜੀ।
ਇਹ ਪਤਾ ਕਿਉਂ ਵਧਿਆ? ਲੈ ਵੀ ਇਹਦੇ ਚ ਪੋਲਿਊਸ਼ਨ ਨਜ਼ਰ ਨਾ ਆਵੇ, ਗੰਦਾ ਨਜ਼ਰ ਨਾ ਆਵੇ। ਇਹਦਾ ਕਾਰਨ ਕੀ ਹੋਇਆ? ਇਹਨਾਂ ਨੂੰ ਲੱਗਿਆ ਕਿ ਜੀ ਲੋਕ ਮਿਲ ਗਏ ਨੇ, ਜੇ ਮਿਲ ਗਏ ਤਾਂ ਫੇਰ ਸਾਡੀ ਗਲਤੀਆਂ ਨੂੰ ਫੜਨਗੇ, ਸੋ ਉਹਨੂੰ ਬਚਾਈਏ। ਹੁਣ ਤੁਹਾਡੇ ਇੱਥੇ ਮੱਛੀ ਜ਼ਿਆਦਾ ਫੜਦੇ ਹੋ ਤੇ ਮੱਛੀ ਕਦੋਂ ਆਊਗੀ? ਜਦੋਂ ਪਾਣੀ ਵਧੂਗਾ। ਤੇ ਪਾਣੀ ਤਾਂ ਘਟਿਆ ਰਹਿੰਦਾ ਹੈ, ਤੇ ਪਾਣੀ ਵੱਧ ਕਿਵੇਂ ਗਿਆ ਮੈਨੂੰ ਦੱਸੋ? ਸਾਡੇ ਇੱਕ ਆਉਣ ਦਿਨ ਆਉਣ ਨਾਲ ਵੱਧ ਗਿਆ ਪਾਣੀ ਕਿ ਨਹੀਂ ਵਧਿਆ? ਸੋ ਮੇਰਾ ਕਹਿਣ ਤੋਂ ਜਾਂ ਲੱਖੇ ਦਾ ਕਹਿਣ ਤੋਂ ਇੱਕੋ ਮਤਲਬ ਹੈ ਕਿ ਜੇ ਤੁਸੀਂ ਇਕੱਠੇ ਹੋਵੋਗੇ ਤਾਂ ਤੁਸੀਂ ਮੁੱਕਾ ਹੋ, ਨਹੀਂ ਤਾਂ ਉਂਗਲਾਂ ਹੋ ਜਿਹੜਾ ਮਰਜ਼ੀ ਮਰੋੜ ਦੂ ਕਿਸੇ ਵੀ ਕੰਮ ਲਈ। ਲੱਖੇ ਨੇ ਤੁਹਾਨੂੰ ਕਿਹੜੀ ਗੱਲ ਦੱਸੀ ਕਿ ਬੁੱਢਾ ਨਾਲਾ ਹੈ, ਮੰਨਿਆ ਬੁੱਢਾ ਨਾਲਾ ਤੁਹਾਡੇ ਨਹੀਂ ਆਉਂਦਾ, ਤਾਂ ਮੈਨੂੰ ਦੱਸੋ ਸਾਨੂੰ ਤੁਹਾਡੀਆਂ ਮੱਛੀਆਂ ਤੋਂ ਦਾਣੇ ਲੈਣੇ ਆ? ਕਿਉਂ ਆਏ ਆ?
ਮਰੋ ਭੁੱਖੇ, ਅਸੀਂ ਤਾਂ ਨਹੀਂ ਆਉਂਦੇ। ਕਿਉਂ ਆਏ ਆ? ਕਿ ਤੁਸੀਂ ਪੰਜਾਬ ਦੇ ਤਾਂ ਹੋ, ਸਾਡੇ ਹੋ। ਤੇ ਜੇ ਇਹ ਸੋਚ ਲੈਂਦੇ ਤਾਂ ਗੁਲਾਮੀ ਕੱਲੀ ਕਰਤਾਰ ਸਿੰਘ ਸਰਾਭੇ ਦੇ ਘਰੇ ਸੀ, ਗੁਲਾਮੀ ਕੱਲੀ ਭਗਤ ਸਿੰਘ ਦੇ ਘਰੇ ਸੀ? ਕਿਉਂ ਮਰਿਆ ਤੁਹਾਡੇ ਲਈ ਉਹ? ਇਸ ਲਈ ਮਰਿਆ ਕਿ ਤੁਸੀਂ ਉਹਦੇ ਸੀ, ਇਸ ਦੇਸ਼ ਦੇ ਰਹਿਣ ਵਾਲੇ ਸੀ। ਹੁਣ ਤੁਹਾਨੂੰ ਮੈਂ ਟੈਕਸ ਦੀ ਗੱਲ ਦੱਸਦਾ ਜੋ ਭਾਈ ਸਾਹਿਬ ਬੋਲ ਰਹੇ ਸੀ। ਇੱਥੇ ਡਾਈਂਗ ਵਾਲੇ ਐ, ਡਾਈਂਗ ਦਾ ਕੈਮੀਕਲ ਸਾਫ਼ ਨਹੀਂ ਹੁੰਦਾ ਭੈਣੋ, ਤੁਹਾਡੇ ਵੀ ਆ ਜਾਊਗਾ। ਇਹ ਦੱਸ ਦਿੰਨਾ ਕਿਵੇਂ ਆਊਗਾ। ਇਹ ਡਾਈਂਗ ਵਾਲੇ ਉਹ ਆਂਦੇ ਅਸੀਂ ਜੀ ਪਚੱਤਰ ਕਰੋੜ ਟੈਕਸ ਦਿੰਨੇ ਆ। ਤਾਂ ਅਸੀਂ ਇੱਕੋ ਗੱਲ ਪੁੱਛੀ, ਜੇ ਪਚੱਤਰ ਕਰੋੜ ਦਿੰਨੇ ਹੋ ਤਾਂ ਤੁਹਾਨੂੰ ਲੋਕਾਂ ਨੂੰ ਮਾਰਨ ਦਾ ਹੱਕ ਬਣ ਗਿਆ? ਤਾਂ ਫੇਰ ਤਾਂ ਆਪਾਂ ਨੂੰ ਅਡਾਨੀ ਤੇ ਅੰਬਾਨੀ ਤਾਂ ਜਿਉਣ ਹੀ ਨਾ ਦੇਣ, ਉਹ ਤਾਂ ਹਜ਼ਾਰਾਂ ਕਰੋੜ ਟੈਕਸ ਦਿੰਦੇ ਨੇ, ਤਾਂ ਫਿਰ ਹੋ ਜਾਓ ਮਰਨ ਲਈ ਤਿਆਰ। ਇਹ ਜਿਹੜਾ ਮੈਂ ਮੈਂ ਹੈ ਨਾ ਕਿ ਮੈਂ ਕਿਉਂ ਕਰਾਂ, ਮੈਂ ਕਿਉਂ ਬੋਲਾਂ, ਮੇਰਾ ਪਿੰਡ ਕਿਉਂ ਬੋਲੇ, ਮੇਰਾ ਸ਼ਹਿਰ ਕਿਉਂ ਬੋਲੇ ਜਾਂ ਮੇਰਾ ਸਟੇਟ ਕਿਉਂ ਬੋਲੇ, ਐਂ ਤਾਂ ਕਰਨ ਨੂੰ ਫਿਰਦੇ ਆ ਸਾਨੂੰ ਕੱਲਾ ਕੱਲਾ। ਅਸੀਂ ਸਿਰਫ ਤੁਹਾਨੂੰ ਜੋੜਨ ਆਏ ਆ ਕਿ ਜੁੜੋ। ਤੁਹਾਨੂੰ ਕੋਈ ਮਸਲਾ ਹੁੰਦਾ ਹੈ, ਤੁਹਾਡਾ ਮਸਲਾ ਕੋਈ ਵੀ ਹੁੰਦਾ ਆ, ਨਾਲ ਦੇ ਪਿੰਡ ਸਾਨੂੰ ਕਿਹਾ ਜੀ ਅਸੀਂ ਚਾਰ ਬੰਦੇ ਸੀ, ਡੀਐਸਪੀ ਨੇ ਦਬਕੇ ਮਾਰਤੇ। ਅਸੀਂ ਕਿਹਾ ਪਿੰਡ ਚੱਲਿਓ ਜੇ, ਪਿੰਡ ਨਹੀਂ ਜਾਂਦਾ, ਆ ਖੜਾ ਤੁਹਾਡਾ ਲੋਕਲ ਬੰਦਾ, ਇਕੱਠੇ ਹੋ ਕੇ ਜਾਇਓ ਜੇ, ਫੇਰ ਵੀ ਨਹੀਂ ਗੱਲ ਮੰਨਦੇ, ਅਸੀਂ ਆਵਾਂਗੇ ਤੇ ਬੰਦੇ ਦੇ ਪੁੱਤ ਬਣਾ ਦਿਆਂਗੇ। ਤੁਹਾਡਾ ਜੋ ਵੀ ਮਸਲਾ ਹੈ, ਜੋ ਵੀ ਮਸਲਾ, ਅਸੀਂ ਤੁਹਾਡੇ ਨਾਲ ਖੜਾਂਗੇ। ਆ ਕਹਿਣ ਆਏ ਆ, ਨੰਬਰ ਵੀ ਦੇਵਾਂਗੇ ਤੁਹਾਨੂੰ, ਉਸ ਤੇ ਮੈਸੇਜ ਵੀ ਕਰਿਓ ਜੇ, ਅਸੀਂ ਤੁਹਾਡੇ ਨਾਲ ਰਲ ਕੇ ਅੱਗੇ ਵਧਾਂਗੇ ਤੇ ਤੁਸੀਂ ਸਾਡੇ ਨਾਲ ਹੋਵੋਗੇ, ਅਸੀਂ ਤੁਹਾਡੇ ਨਾਲ ਹੋਵਾਂਗੇ। ਮੈਨੂੰ ਇੱਕ ਦੱਸਿਓ, ਤੁਹਾਡਾ ਪਰਿਵਾਰ ਹੈ, ਤੁਹਾਡੇ ਪਰਿਵਾਰ 'ਚ ਪੁੱਤ ਇੱਕ ਪਾਸੇ ਹੋ ਜੇ, ਪਿਓ ਇੱਕ ਪਾਸੇ ਹੋ ਜੇ, ਫੇਰ ਬਾਹਰ ਵਾਲੇ ਛਿੱਤਰ ਮਾਰਦੇ ਆ ਨਾਲੇ ਵੀ ਕੱਲੇ ਕੱਲੇ ਐ, ਤੇ ਜੇ ਇਕੱਠੇ ਹੋਵੋ ਮਜਾਲ ਹੈ ਕੋਈ ਬੋਲ ਜੇ। ਆਹ ਗੱਲ ਹੈ ਕਿ ਪੰਜਾਬ ਤੁਹਾਡਾ ਘਰ ਨਹੀਂ? ਜਾਂ ਤੁਸੀਂ ਕਹੋਗੇ ਯਾਰ ਮੇਰਾ ਮੱਛੀ ਵਾਲਾ ਪਾਣੀ ਠੀਕ ਹੈ, ਉਹ ਲੁਧਿਆਣੇ ਵਾਲੇ ਮਰਦੇ, ਮਲੋਟ ਵਾਲੇ ਮਰਦੇ ਤਾਂ ਮਰਨ, ਤੇ ਫਿਰ ਤੁਹਾਡੇ ਤੇ ਕੋਈ ਕਿਉਂ ਆਊਗਾ ਵੀ? ਆਹ ਕਹਿਣ ਆਏ ਆ ਤੁਹਾਨੂੰ ਕਿ ਨਾਲ ਜੁੜੋ। ਅਸੀਂ ਕੋਈ ਵੋਟ ਨਹੀਂ ਮੰਗਣ ਆਏ, ਕੁਝ ਨਹੀਂ ਲੈਣਾ ਦੇਣਾ, ਸਿਰਫ ਤੁਹਾਨੂੰ ਜੋੜਨ ਆਏ ਆ ਕਿ ਕਿਸੇ ਦੀ ਮੁਸ਼ਕਲ 'ਚ ਨਾਲ ਖੜੂਗੇ, ਤੁਹਾਡੀ ਮੁਸ਼ਕਲ 'ਚ ਕੋਈ ਨਾਲ ਖੜ ਜੂਗਾ। ਸਿਰਫ ਸਾਡੇ ਆਉਣ ਨਾਲ, ਕੱਲ ਬੋਲਣ ਨਾਲ ਆ ਪਾਣੀ ਵੱਧ ਗਿਆ ਤੁਹਾਡਾ।
ਹੁਣ ਇੱਕ ਗੱਲ ਸੁਣ ਲਓ, ਇੱਕ ਬੰਦਾ ਬਠਿੰਡਿਓਂ ਆਇਆ, ਇੱਕ ਚੰਡੀਗੜ੍ਹੋਂ ਆਇਆ, ਦੋ ਬੰਦੇ ਆਏ ਆ ਨਾ। ਜੇ ਦੋ ਬੰਦੇ ਆਉਣ ਨਾਲ ਪਾਣੀ ਵੱਧ ਸਕਦਾ ਤੇ ਤੁਹਾਡੀ ਤਾਕਤ ਕਿੰਨੀ ਹੋਊਗੀ?
ਅਸੀਂ ਤੋਪ ਲੈ ਕੇ ਆਏ ਆ, ਉੱਥੋਂ ਡਾਂਗਾ ਲੈ ਕੇ ਆਏ ਆ, ਖਾਲੀ ਹੱਥ ਆਏ ਆ, ਲੋਕਾਂ ਨੂੰ ਜਗਾਉਣ ਆਏ ਆ ਨਾ। ਇੰਨੀ ਗੱਲ ਨਾਲ ਤੁਸੀਂ ਆਪ ਦੱਸੋ ਆਪਦੀ ਜ਼ਬਾਨੀ, ਪਾਣੀ ਵਧਿਆ ਕਿ ਨਹੀਂ ਵਧਿਆ?
ਵੱਧ ਗਿਆ, ਵੱਧ ਗਿਆ, ਪਾਣੀ ਵੱਧ ਗਿਆ, ਬਿਲਕੁਲ ਸੁੱਕਾ ਦਾ ਇਹ।
ਵਧਿਆ ਨਾ? ਸਿਰਫ ਇਸ ਕਰਕੇ ਵੀ ਇਹਦੀ ਗੰਦਗੀ ਨਜ਼ਰ ਨਾ ਆਵੇ, ਪਾਣੀ ਛੱਡ ਦਿਓ, ਵਧਾ ਦਿਓ। ਆਹ ਦੇਖ ਲਓ ਤੁਹਾਡੇ ਸਾਹਮਣੇ ਆ। ਕਿਉਂ ਬੇਬੇ ਦੱਸੋ, ਪਾਣੀ ਵਧਿਆ?
ਉਹਨੇ ਇੱਕ ਤਾਂ ਇਹ ਦਿਖੇ ਕਰਦਾ।
ਇੱਕ ਹੋਰ ਦੱਸੋ, ਜੇ ਪੁਲਿਸ ਤੁਹਾਡੇ ਨਾਲ ਕੋਈ ਧੱਕਾ ਧੁੱਕਾ ਕਰ ਜਾਂਦੀ ਹੈ ਕਦੇ? ਕੋਈ ਵੀ ਬੰਦਾ ਧੱਕਾ ਕਰ ਜਾਂਦਾ ਕਦੇ? ਤੇ ਕਿਉਂ ਨਹੀਂ ਕਰਦਾ? ਕਿਉਂਕਿ ਤੁਸੀਂ ਇਕੱਠੇ ਹੋ। ਜਰਾ ਕੱਲੇ ਕੱਲੇ ਹੋ ਕੇ ਵੇਖ ਲਿਓ, ਜਾਂ ਕੁੱਟਣਗੇ ਵੀ। ਐਂ ਹੀ ਹੁੰਦਾ ਰਿਹਾ।
ਸੋ ਅਸੀਂ ਤਾਂ ਤੁਹਾਨੂੰ ਇਹ ਕਹਿਣ ਆਏ ਆ, ਇਕੱਠੇ ਰਹੋ।
ਇਕੱਠੇ ਰਹੋ, ਜੁੜ ਕੇ ਰਹੋ।
ਸਾਡਾ ਮਕਸਦ ਤੁਹਾਡੇ ਕੋਲੇ ਇੰਨਾ ਹੀ ਆ ਵੀ ਇਹ ਆਪਾਂ ਜਿਹੜੇ ਪਾਣੀਆਂ ਦੀ ਗੱਲ ਆ, ਸਾਡੀਆਂ ਨਸਲਾਂ ਦੀ ਗੱਲ ਆ, ਸਾਡੇ ਜਵਾਕਾਂ ਦੀ ਗੱਲ ਆ, ਜੇ ਆਪਾਂ ਬਚਾਉਣਾ, ਜ਼ਹਿਰਾਂ ਤੋਂ ਮੁਕਤ ਕਰਨਾ। ਹੁਣ ਮੈਨੂੰ ਦੱਸੋ, ਉਹ ਜਿੱਥੋਂ ਤੱਕ ਅਸੀਂ ਗਏ ਆ ਦੱਖਣੀ ਮਾਲਵੇ ਦੇ ਵਿੱਚ ਪਿੰਡਾਂ 'ਚ, ਜਾਂ ਅਸੀਂ ਜੈਸਲਮੇਰ ਤੱਕ ਗਏ ਆ, ਜੈਸਲਮੇਰ ਤਾਂ ਰਾਜਸਥਾਨ 'ਚ ਪੈਂਦਾ, ਸਾਡਾ ਕੀ ਮਕਸਦ ਆ ਉੱਥੇ ਜਾਣ ਦਾ ਬਈ? ਬਸਦੇ ਦਾ ਇਨਸਾਨ ਹੀ ਆ ਉੱਥੇ। ਸਾਲ ਸਾਲ ਦੇ ਜਵਾਕਾਂ ਨੂੰ ਮੂੰਹ ਦਾ ਕੈਂਸਰ ਆ, ਵੀਲ ਚੇਅਰਾਂ ਦੇ ਉੱਤੇ ਜਵਾਕ ਪਏ ਆ, ਕਿਸੇ ਦੇ ਕੰਨ ਨਹੀਂ, ਕਿਸੇ ਦੇ ਬਾਂਹ ਨਹੀਂ, ਕਿਸੇ ਦੇ ਨੱਕ ਨਹੀਂ, ਲੂਲੇ ਲੰਗੜੇ ਜਵਾਕ ਪੈਦਾ ਹੁੰਦੇ ਆ। ਅੱਸੀ ਅੱਸੀ ਪਰਸੈਂਟ ਪਿੰਡਾਂ 'ਚ ਕਾਲਾ ਪੀਲੀਆ ਤੇ ਕੈਂਸਰ ਆ ਉੱਥੇ। ਅਸੀਂ ਇਨਸਾਨੀਅਤ ਲਈ ਤੁਰੇ ਆ ਵੀ ਬੰਦਾ ਤਾਂ ਕਿਤੇ ਹੀ ਰਹਿੰਦਾ ਹੈ, ਤਾਂ ਇਨਸਾਨ ਹੀ ਆ ਨਾ, ਰੋਪੜ ਰਹਿੰਦਾ, ਬਠਿੰਡੇ ਰਹਿੰਦਾ ਕਿ ਰਾਜਸਥਾਨ ਰਹਿੰਦਾ।
ਤੁਹਾਡੇ ਮੁੰਡਿਆਂ ਦੇ ਜਵਾਕਾਂ ਦੇ ਰਿਸ਼ਤੇ ਹੁੰਦੇ ਆ, ਕਿੱਧਰ ਕਿੱਧਰ ਹੁੰਦੇ ਆ ਵੀ ਹੋ ਜਾਂਦੇ ਨੇੜੇ ਤੇੜੇ। ਤੇ ਜੇ ਉਸ ਪਿੰਡ 'ਚ ਗੜਬੜ ਹੋਵੇ, ਉਹਦਾ ਪਾਣੀ ਖਰਾਬ ਹੋਵੇ, ਕੋ ਹੋਰ ਹੋਵੇ ਤੇ ਬਹੂ ਆ ਜੇ ਉਹ ਜੀ, ਤੇ ਅਗਲੇ ਜਵਾਕ ਕਿਹੋ ਜਿਹੇ ਹੋਣਗੇ ਦੱਸ ਦਿਓ। ਕਿ ਫੇਰ ਵੀ ਤੁਹਾਡਾ ਪਿੰਡ ਤੁਹਾਡਾ ਹੀ ਰਹਿ ਜਾਊਗਾ, ਤੁਹਾਡਾ ਘਰ ਤੁਹਾਡਾ ਹੀ ਰਹਿ ਜੂ।
ਉਹ ਨਹੀਂ, ਉਹ ਵੀ ਸਾਡੇ ਆਪਣੇ ਹੀ ਤਾਂ ਆਪ ਕਹਿ ਰਹੇ ਆਪਣੀ ਹੈ, ਕੋਈ ਫਰਕ ਨਹੀਂ ਉਹਨਾਂ ਨਾਲ ਸਾਡੇ ਗੱਲ
ਨਹੀਂ ਨਹੀਂ,
ਜਾਣੇ
ਦਾ।
ਇਹ ਹੁੰਦਾ, ਮੈਂ ਪ੍ਰੈਕਟੀਕਲ ਗੱਲ ਹੈ ਇਹ।
ਇਨਸਾਨ ਦੇਖੋ ਪਾਣੀ ਆ, ਨਾ ਹਿੰਦੂ ਨਾ ਸਿੱਖ ਨਾ ਮੁਸਲਮਾਨ, ਪਾਣੀ ਦਾ ਕੋਈ ਧਰਮ ਹੈ? ਤੇ ਪਾਣੀ ਦੀ ਲੋੜ ਕਿਹਨੂੰ ਨਹੀਂ? ਸਾਰੇ ਹੀ ਪੀਂਦੇ ਆ, ਅਮੀਰ ਵੀ ਪੀਂਦਾ, ਗਰੀਬ ਵੀ ਪੀਂਦਾ, ਦੋਨੇ ਪਾਸੇ ਮੌਤ ਹੈ। ਜੇ ਪਾਣੀ ਪੀਓਗੇ ਕੈਮੀਕਲ ਵਾਲਾ, ਜ਼ਹਿਰ ਨਾਲ ਮਾਰ ਦੂ, ਹੌਲੀ ਹੌਲੀ ਮਾਰ ਦੂ, ਨਾ ਪੀਓਗੇ ਦਸਾਂ ਦਿਨਾਂ ਜੂ ਮਰ ਜਾਓਗੇ। ਹੁਣ ਇੱਕ ਸਾਡੇ ਕੋਲ ਰਾਹ ਵੱਜਦਾ, ਤੀਜਾ ਰਾਹ ਲੜਾਈ ਦਾ, ਸੰਘਰਸ਼ ਦਾ, ਵੀ ਆਪਣੇ ਪਾਣੀ ਕਿਵੇਂ ਬਚਾਉਣੇ ਆ। ਕਦੇ ਜਾ ਕੇ ਦੇਖੋ ਬਰਾਰੀ ਪਿੰਡ ਜਿੱਥੇ ਖੜੇ ਨਾ ਜਾ ਕੇ ਅਸੀਂ, ਐ ਮੁਸ਼ਕ ਮਾਰਦਾ ਨਾਲਾ ਪੈਂਦਾ ਸਿੱਧਾ ਸਤਲੁਜ ਦੇ ਵਿੱਚ। ਖੜਿਆ ਨਹੀਂ ਕੋਲੇ ਖੜ ਕੇ ਨਹੀਂ, ਦਸ ਮਿੰਟ ਖੜ ਕੇ ਦੇਖਿਓ।
ਆ ਜਿਹਦੀ ਗੱਲ ਕਰ ਰਹੇ ਸੀ ਭਾਈ ਸਾਹਿਬਾਂ ਦੇ ਟੈਕਸ ਦਿੰਦੇ ਆ, ਪੱਚੀ ਪਿੰਡ ਗਾਲ ਤੇ ਤੁਹਾਡੇ ਨੇੜੇ ਤੇੜੇ ਦੇ ਆ, ਜਾ ਕੇ ਵੇਖ ਲਓ। ਥੱਲੜਾ ਪਾਣੀ ਪਾ ਪਾ ਸਵਾਹ ਪਾ ਪਾ ਸਵਾਹ ਉੱਡਦੀ ਐ। ਉਹ ਖੜ ਜਾਓ ਜਾ ਕੇ ਉੱਥੇ, ਪੁੱਛ ਵੇਖ ਲਓ ਜਾ ਕੇ ਕੀ ਹੈ, ਕਿਹੜੀ ਗੱਲ ਦੀ ਮਨਜ਼ੂਰੀ ਹੈ, ਕਿਹੜੀ ਗੱਲ ਦੀ ਮਨਜ਼ੂਰੀ ਨਹੀਂ ਗੀ। ਤੇ ਜੇ ਬੰਦਾ ਰਿਐਕਟ ਨਹੀਂ ਕਰੂ ਤਾਂ ਕੌਣ ਕਰੂ? ਆ ਬੰਦੇ ਖੜੇ ਆ ਪਿੱਛੇ ਤੁਹਾਡੇ ਪਿੰਡ ਦੇ, ਤੁਸੀਂ ਇੱਥੇ ਪਿੰਡ ਦੇ ਹੋ?
ਮਜਾਰਾ ਜੀ, ਸਾਡਾ ਨਾਲ ਦਾ ਪਿੰਡ ਹੈ ਜੀ।
ਮਜ਼ਾਰ ਆ। ਇਹ ਬੰਦਾ ਇੱਕ ਸੌ ਚੌਵੀ ਕਿੱਲੇ ਲਈ ਲੜਿਆ, ਇਹ ਵਿਚਾਰੇ ਨੇ ਵੇਖ ਲਓ ਕੀ ਖੱਟ ਲਿਆ।
ਅਸੀਂ ਕੀ ਖੱਟ ਲੈਣਾ, ਮੈਨੂੰ ਦੱਸੋ? ਅਸੀਂ ਜਾ ਕੇ ਲੱਖੇ ਨੇ ਉੱਥੇ ਬੀਕਾਨੇਰ ਲੜਨਾ ਇਲੈਕਸ਼ਨ ਜਾਂ ਤੁਹਾਡੇ ਲੜਨਾ ਆ ਕੇ? ਆ ਕਿਹੜੀ ਗੱਲੋਂ ਗੱਡੀਆਂ ਦੇ ਟਾਇਰ ਘਸਾਉਂਦੇ ਫਿਰਦੇ ਆ? ਇਹ ਇਨਸਾਨੀਅਤ ਦੇ ਮਾਰੇ ਤੁਰੇ ਫਿਰਦੇ ਆ। ਉਹਨਾਂ ਪਿੰਡਾਂ ਦਾ ਵਰਲਾਪ ਸੁਣਿਆ ਬੱਚਿਆਂ ਦਾ। ਆ ਤੁਹਾਡੇ ਵਰਗੇ ਨਾ ਮਾਤਾਵਾਂ, ਤੁਹਾਡੇ ਵਰਗੀਆਂ ਬੁੜੀਆਂ ਪੰਦਰਾਂ ਸਾਲ ਦੇ ਦਿਮਾਗੀ ਤੌਰ ਤੇ ਅਪਾਹਜ ਬੱਚੇ ਨੂੰ ਢੂਈ ਤੇ ਚੱਕੀ ਫਿਰਦੀ ਸੀ। ਪਤਾ ਕਿਉਂ? ਕਿਉਂਕਿ ਕੈਮੀਕਲ ਵਾਲਾ ਪਾਣੀ ਪੀ ਕੇ ਦਿਮਾਗ ਖਰਾਬ ਹੋ ਗਿਆ, ਕੈਂਸਰ ਹੋ ਗਿਆ, ਲੰਗੜਾ ਲੂਲਾ ਹੋ ਗਿਆ, ਮਰਨ ਦੇ ਨੇੜੇ ਆ ਤੇ ਮਾਂ ਤੋਂ ਪੁੱਤ ਛੱਡਿਆ ਨਹੀਂ ਜਾਂਦਾ। ਇਸੇ ਕਰਕੇ ਅਸੀਂ ਉਹਨਾਂ ਦਾ ਰੋਣਾ ਸੁਣਿਆ ਜਾ ਕੇ। ਉਸ ਰੋਣੇ ਨੂੰ ਕਰਕੇ ਅਸੀਂ ਕਿਹਾ ਯਾਰ, ਉਹਨਾਂ ਨੇ ਕਿਹਾ ਸਾਨੂੰ ਬਾਂਹ ਫੜ ਕੇ, ਆਂਦੇ ਸਾਡਾ ਰੋਣਾ ਸੁਣਿਆ ਵੇਖਿਆ ਸਾਰਿਆਂ ਨੇ ਹੈ, ਹੱਲ ਨਹੀਂ ਕੱਢਿਆ, ਹੱਲ ਕੱਢਣ ਨੂੰ ਤੁਰੇ ਫਿਰਦੇ ਆ, ਵਰਨਾ ਕੀ ਮਿਲਣਾ ਸਾਨੂੰ ਤੁਹਾਡੇ ਪਿੰਡ ਆ ਕੇ ਵੀ।
ਹੁਣ ਤੁਹਾਨੂੰ ਬੇਨਤੀ ਹੈ ਇੱਕ, ਬੇਨਤੀ ਇੰਨੀ ਆ ਵੀ ਤੁਹਾਨੂੰ ਅਸੀਂ ਇਕੱਠਾ ਕਰਨ ਆਏ ਆ।
ਨਹੀਂ ਨਹੀਂ, ਕੋਈ ਨਹੀਂ, ਕੋਈ
ਸੋਡੀ ਲੜਾਈ ਆ, ਸੋਨੂੰ ਲੜਨੀ ਪੈਣੀ ਆ। ਅਸੀਂ ਤਾਂ ਨਾਲ ਆ ਕੇ ਖੜ ਹੀ ਸਕਦੇ ਹਾਂ। ਜੀਰਾ ਫੈਕਟਰੀ ਰੌਲਾ ਸੀਗਾ ਉਹਨਾਂ ਪੰਦਰਾਂ ਵੀਹ ਪਿੰਡਾਂ ਦਾ, ਸੁਣਿਆ ਹੋਣਾ ਤੁਸੀਂ ਮੀਡੀਆ, ਜੀਰਾ ਫੈਕਟਰੀ ਬੰਦ ਹੋਈ।
ਖਬਰ ਆਉਂਦੀ ਜੀ ਟੀਵੀ ਤੇ।
ਜਦੋਂ ਥੱਲੋਂ ਜ਼ਹਿਰ ਨਿਕਲਣ ਲੱਗੀ ਬੋਰਾਂ ਚੋਂ, ਲੋਕ ਮਰਨ ਲੱਗੇ, ਪਸ਼ੂ ਮਰਨ ਲੱਗੇ, ਲੋਕ ਉੱਠੇ ਉਹਨਾਂ ਪਿੰਡਾਂ ਦੇ ਇਕੱਠੇ ਹੋਏ, ਪੰਜਾਬ ਨਾਲ ਖੜਿਆ ਜਾ ਕੇ। ਅੱਜ ਦੋ ਸਾਲ ਹੋ ਗਏ ਜੀਰਾ ਫੈਕਟਰੀ ਬੰਦ ਆ।
ਆ ਸਾਨੂੰ ਹੁਣੇ ਮੈਸੇਜ ਆਇਆ, ਪਿੰਡ ਹੈ ਲੁਧਿਆਣੇ ਦੇ ਕੋਲੇ, ਉਹਦਾ ਨਾਂ ਨਾਂ ਕੀ ਉਹਦਾ? ਵਾੜਾ ਬਾੜੇ ਵਾਲਾ, ਬਾੜੇ ਵਾਲਾ ਨਾਂ ਹੈ।
ਬਾੜੇ ਵਾਲਾ।
ਉੱਥੋਂ ਇੱਕ ਮੁੰਡਾ ਹੈ ਅੰਮ੍ਰਿਤਪਾਲ ਲਾਲੀ, ਇੱਕ ਮੁੰਡਾ ਹੈ ਸਤਵਿੰਦਰ ਕੁਮਾਰ, ਇੱਕ ਹਿੰਦੂ ਹੈ, ਇੱਕ ਸਿੱਖ ਹੈ। ਉਹ ਕਹਿ ਰਹੇ ਸਾਡਾ ਪ੍ਰਵਾਸੀਆਂ ਨੇ ਬੁਰਾ ਹਾਲ ਕੀਤਾ ਹੈ। ਜਿਹੜੇ ਉਹਨਾਂ ਨੂੰ ਕਿਰਾਏ ਦੇ ਮਕਾਨਾਂ ਤੇ ਰੱਖਦੇ, ਸਾਡੇ ਨਾਲ ਧੱਕਾ ਕਰ ਰਹੇ ਨੇ। ਮੈਨੂੰ ਦੱਸੋ, ਆ ਮੈਂ ਤੇ ਲੱਖੇ ਜਾਂ ਸਾਡੀ ਪੂਰੀ ਟੀਮ ਨੇ, ਇਹਨੇ ਤੁਹਾਡੇ ਇਲਾਕੇ ਦਾ ਅਸੀਂ ਕੀ ਲੈਣਾ ਵੀ? ਅਸੀਂ ਉਹਨਾਂ ਨੂੰ ਕਿਹਾ, ਉਹਨਾਂ ਨੂੰ ਕਹਿ ਦਿਓ ਜੇ ਤੁਹਾਡੇ ਨਾਲ ਧੱਕਾ ਹੋਇਆ ਅਸੀਂ ਆ ਕੇ ਖੜਾਂਗੇ। ਕੋਈ ਝਾਕ ਕੇ ਵਿਖਾਵੇ ਪੰਜਾਬ ਦੇ ਵਾਸੀ ਵੱਲ। ਇਹ ਪੰਜਾਬ ਉਹਨਾਂ ਦਾ ਹੈ ਜੋ ਇੱਥੋਂ ਦੇ ਰਹਿਣ ਵਾਲੇ ਨੇ, ਜੋ ਪੰਜਾਬੀ ਨੇ।
ਜਦੋਂ ਤੁਹਾਡੇ ਹੜ੍ਹ ਆਏ ਸੀ।
ਕੋਈ ਮਜਾਲ ਹੈ ਗੱਲ ਕਰ ਜੇ? ਕਿਉਂਕਿ ਅਸੀਂ ਤੁਹਾਡੇ ਦੱਸਣ ਆਏ ਹਾਂ, ਅਸੀਂ ਤੁਹਾਡੇ ਨਾਲ ਹੈ। ਤੁਹਾਨੂੰ ਕੋਈ ਕੱਲਾ ਸਮਝ ਕੇ ਕੁਝ ਵੀ ਕਰਦਾ ਆ। ਬੱਚੇ ਨੇ ਸਕੂਲ ਵਾਲੇ ਨੇ ਵਿਚਾਰੇ, ਦੋ ਸਕੂਟਰਾਂ ਤੇ ਪਤੰਦਰ ਸੱਤ ਬੈਠੀ ਫਿਰਦੇ ਆ। ਕਿਉਂ ਆਏ ਵਿਚਾਰੇ ਆ? ਇਹਨਾਂ ਨੂੰ ਜੇ ਕੋਈ ਚੰਗਾ ਨਹੀਂ ਦੱਸਾਂਗੇ ਕਿ ਭਾਈ ਲੋਕਾਂ ਲਈ ਖੜੀਦਾ ਹੈ, ਜੇ ਲੋਕਾਂ ਨਾਲ ਖੜੂਗੇ ਤਾਂ ਲੋਕ ਤੁਹਾਡੇ ਨਾਲ ਖੜਨਗੇ, ਤੇ ਜਦੋਂ ਇੱਕ ਦੂਜੇ ਨਾਲ ਖੜੂਗੇ ਤਾਂ ਪੰਜਾਬ ਦਾ ਬੈਟਰ ਹੋਊ, ਦੇਸ਼ ਦਾ ਬੈਟਰ ਹੋਊ, ਤੇ ਫੇਰ ਹੀ ਦੁਨੀਆ 'ਚ ਪਹਿਚਾਣ ਹੋਊ। ਨਹੀਂ ਤਾਂ ਚਾਲੀ ਲੱਖ ਲਾ ਕੇ ਤੁਰ ਜਾਓ ਬਾਹਰ। ਆ ਸਾਡੇ ਜਵਾਕ ਹੀ ਬਾਹਰ ਜਾਂਦੇ ਆ। ਜਦੋਂ ਇਹ ਬਾਹਰ ਚਲੇ ਜਾਂਦੇ ਨੇ ਤਾਂ ਬਾਹਰਲੇ ਇੱਧਰ ਆ ਜਾਂਦੇ ਨੇ, ਤਾਂ ਕੀ ਕਰਾਂਗੇ? ਇਹ ਇਸ ਸੂਬੇ ਨੂੰ ਕੌਣ ਚਲਾਊਗਾ ਫੇਰ, ਬਾਹਰ ਵਾਲੇ ਜਾਂ ਸਾਡੇ ਵਾਲੇ? ਇਹ ਕਾਹਦੇ ਨਾਂ ਤੇ? ਗੁਰੂਆਂ ਦੀ ਧਰਤੀ ਹੈ, ਰਿਸ਼ੀਆਂ ਮੁਨੀਆਂ ਦੀ ਧਰਤੀ ਹੈ, ਕਿਹਦੇ ਹਵਾਲੇ ਕਰਕੇ ਤੁਰ ਜਾਂਗੇ?